Gurbani ਵਿੱਚ ਸ਼ਬਦ ਹੈ, ਆਪੇ ਰਸੀਆ ਆਪ ਰਸ, ਆਪੇ ਰਾਵਣਹਾਰ, ਆਪੇ ਹੋਵੇ ਚੋਲੜਾ, ਆਪੇ ਸੇਜ ਭਤਾਰ। ਆਪਣੀ ਜਿਹੜੀ ਸਧਾਰਨ ਅਕਲ ਹੈ ਨਾ, ਆਪਾਂ ਨੂੰ ਦੁਨੀਆ ਵਿੱਚ ਹਰ ਇੱਕ ਚੀਜ਼ ਅਲੱਗ-ਅਲੱਗ ਦਿਖਾਈ ਦਿੰਦੀ ਹੈ। ਏਕ ਓੰਕਾਰ ਪ੍ਰਭੂ ਦੇ ਆਪਾਂ ਨੂੰ ਦਰਸ਼ਨ ਨਹੀਂ ਨਾ ਹੁੰਦੇ, ਪਰੰਤੂ ਜਿਹੜਾ ਚੇਤਨਾ ਦਾ ਉੱਚਾ ਸਤਰ ਹੈ ਨਾ, ਉੱਥੇ ਸਾਰਾ ਕੁਝ ਏਕ ਓੰਕਾਰ ਹੀ ਏਕ ਓੰਕਾਰ ਨਜ਼ਰ ਆਉਂਦਾ ਹੈ। ਤੇ ਬਾਬਾ ਜੀ ਕਹਿੰਦੇ ਨਾ, ਆਪੇ ਰਸੀਆ ਆਪ ਰਸ, ਰਸੀਆ ਵੀ ਆਪ ਹੀ ਹੈ, ਰਸ ਵੀ ਆਪ ਹੀ ਹੈ, ਤੇ ਉਹਨੂੰ ਭੋਗਣ ਵਾਲਾ ਰਾਵਣਹਾਰ, ਸਭ ਕੁਝ ਆਪ ਹੀ ਆਪ ਹੈ। ਆਪੇ ਦੁਲਹਨ ਦੇ ਰੂਪ 'ਚ ਹੈ, ਆਪੇ ਦੁਲਹੇ ਦੇ ਰੂਪ 'ਚ ਹੈ, ਉਹਨਾਂ ਦੇ ਹਾਰ ਸ਼ਿੰਗਾਰ ਦੇ ਵਿੱਚ, ਉਹਨਾਂ ਦੇ ਸੁੰਦਰ ਸੇਜ ਦੇ ਵਿੱਚ ਆਪੇ ਹੀ ਆਪ ਹੈ, ਦੂਜਾ ਹੋਰ ਕੋਈ ਨਹੀਂ। Sukhmani Sahib ਵਿੱਚ ਆਪਾਂ ਪੜ੍ਹਦੇ ਹਾਂ ਨਾ, ਆਪਨ ਖੇਲ ਆਪ ਕਰ ਦੇਖੇ, ਖੇਲ ਸੰਕੋਚੈ ਤੋ ਨਾਨਕ ਏਕੇ। ਵੀ ਜਦੋਂ ਸਾਰਾ ਕੁਝ ਹੈ ਹੀ ਏਕ ਓੰਕਾਰ, ਤੇ ਆਪਦਾ ਖੇਲ ਹੈ ਜਿਹੜਾ, ਉਹਨੂੰ ਦੇਖਦਾ ਕੌਣ ਹੈ? ਦੇਖਦਾ ਵੀ ਉਹ ਆਪ ਹੀ ਹੈ। ਤੇ ਜਦੋਂ ਵਾਈਂਡ ਅਪ ਕਰਦਾ ਹੈ, ਜਦੋਂ ਸਾਰਾ ਖੇਲ ਸਮੇਟਦਾ ਹੈ, ਤੇ ਫਿਰ ਏਕ ਓੰਕਾਰ ਦਾ ਹੀ ਏਕ ਓੰਕਾਰ ਹੁੰਦਾ ਹੈ। ਏਕ ਓੰਕਾਰ ਦਾ ਹੀ ਨੂਰ ਹੈ ਸਾਰੀ ਕਾਇਨਾਤ ਦੇ ਵਿੱਚ। ਤੇ ਗੁਰੂ ਜੀ ਕਿਰਪਾ ਕਰਨ, ਆਪਾਂ ਨੂੰ ਵੀ ਏਕ ਓੰਕਾਰ ਨੂਰ ਦੇ ਸਾਰੇ ਸੰਸਾਰ ਵਿੱਚ ਦਰਸ਼ਨ ਹੋਣ। ਆਪੇ ਰਸੀਆ ਆਪ ਰਸ, ਆਪੇ ਰਾਵਣਹਾਰ, ਆਪੇ ਹੋਵੇ ਚੋਲੜਾ, ਆਪੇ ਸੇਜ ਪਤਾਰ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।